ਕਿ ਲਖਣ ਕਲੇ ਦੀ ਨਹੀਂ, ਮੈਂ ਸਾਰੇ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਨੀ ਚਾਹੁੰਦਾ। ਸਾਡਾ ਬੜਾ ਸ਼ਾਂਤ ਪ੍ਰਿਯ ਇਲਾਕਾ, ਕੋਈ ਇਦਾਂ ਦੀ ਵਾਰਦਾਤ ਕਦੇ ਪਹਿਲਾਂ ਨਹੀਂ ਸੁਣੀ। ਲੇਕਿਨ ਜਿਸ ਦਿਨ ਦੀ ਆਮ ਆਦਮੀ ਪਾਰਟੀ ਆਈ ਹੈ, ਇਹ ਗੁੰਡਾਗਰਦੀ ਵੱਧ ਗਈ। ਕਿਉਂ? ਕਿਉਂਕਿ ਇਹਨਾਂ ਦੀ ਜਿਹੜੀ ਪੁਲਿਸ ਹੈ, ਸਿਵਾਏ ਪੈਸੇ ਕਮਾਉਣ ਦੇ ਹੋਰ ਕੋਈ ਲਾਅ ਐਂਡ ਆਰਡਰ ਤੇ ਦੇਖਣਾ ਹੀ ਨਹੀਂ, ਤੇ ਗੁੰਡਾਗਰਦੀ ਵਧੇਗੀ। ਤੇ ਜਿਹੜੇ ਪੋਲੀਟੀਕਲ ਲੀਡਰ ਉਹਨਾਂ ਦੇ ਪੱਲੇ ਕੁਝ ਹੈ ਨਹੀਂ। ਹਰ ਤੀਜੇ ਚੌਥੇ ਮਹੀਨੇ ਇਹਨਾਂ ਦਾ ਹਲਕਾ ਇੰਚਾਰਜ ਬਦਲ ਜਾਂਦਾ, ਜਿਹਦੀ ਆਪਦੀ ਮੈਂ ਸਮਝਦਾ ਕੁਝ ਨਾ ਕੁਝ ਤਾਂ ਯਾਰ ਉਹਦਾ ਪੋਲੀਟੀਕਲ ਕੈਰੀਅਰ ਹੋਣਾ ਚਾਹੀਦਾ, ਕੁਝ ਨਾ ਕੁਝ ਤਾਂ ਉਹਦੀ ਹੈ, ਮਤਲਬ ਹੋਣਾ ਚਾਹੀਦਾ ਸਿਸਟਮ। ਬਗੈਰ ਸਿਸਟਮ ਵਾਲੇ ਲੋਕ ਆ ਕੇ ਰਾਜ ਕਰ ਰਹੇ ਆ। ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਚੋਰਾਂ ਨੂੰ, ਬਾਲੀਆਂ ਲਾਉਣ ਵਾਲਿਆਂ ਨੂੰ, ਮੋਬਾਈਲ ਖੋਹਣ ਵਾਲਿਆਂ ਨੂੰ, ਗੋਲੀਆਂ ਮਾਰਨ ਵਾਲਿਆਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਕਰਦੇ ਆ, ਤੇ ਇਹਦੇ ਨਾਲ ਹੌਸਲਾ ਵੱਧਦਾ। ਔਰ ਮੈਂ ਇੱਕ ਗੱਲ ਹੀ ਦੱਸਣਾ ਚਾਹੁੰਦਾ, ਕਪੂਰਥਲੇ 'ਚ ਕੋਈ ਪਹਿਲੀ ਵਾਰਦਾਤ ਨਹੀਂ ਹੋਈ ਹੈ। ਇਹ ਇੱਕ ਲੜਕੀ ਆ, ਉਹਦਾ ਨਾਮ ਹੈ ਹਰਪ੍ਰੀਤ, ਉਹਦੇ ਘਰ ਦੇ ਵਿੱਚ ਜਾ ਕੇ ਗੋਲੀ ਮਾਰ ਦਿੱਤੀ। ਇੱਕ ਮੇਰੇ ਬਿਲਕੁਲ ਗੁਆਂਢ 'ਚ ਹੈ ਲੜਕੀ ਮਨਪ੍ਰੀਤ, ਲੜਕੀਆਂ ਨੂੰ ਮਾਰ ਰਿਹਾ ਯਾਰ। ਇਹ ਪੁਲਿਸ ਕਰ ਕੀ ਰਹੀ ਹੈ? ਔਰ ਤੁਸੀਂ ਇਹ ਵੇਖੋ, ਬਾਲੀਆਂ ਲਾਉਣਾ ਆ, ਮੋਬਾਈਲ ਰੋਜ਼ ਦੇ ਦਸ ਵੀ ਗਾਇਬ ਹੋਣੇ, ਇਹ ਛੋਟੀ ਜਿਹੀ ਗੱਲ ਆ। ਅਸੀਂ ਇਹਨਾਂ ਦੇ ਮੋ- ਅਹ ਜਿਹੜੇ ਹੁੰਦੇ ਆ ਨਾ ਮੋਟਰਸਾਈਕਲ, ਜਿਹੜੇ ਚੋਰੀ ਰੋਜ਼ ਹੁੰਦੇ ਆ, ਉਹ ਇੱਕ ਜਗ੍ਹਾ ਜਾ ਕੇ ਡੰਪ ਕੀਤੇ, ਉਹ ਅੱਠ ਦਸ ਮਿਲੇ, ਉਹਨਾਂ ਦੀ ਵੀਡੀਓ ਪਾਈ, ਐਸਐਸਪੀ ਨੂੰ ਦੱਸਿਆ। ਉਹ ਕਰਦੀ ਕੀ ਪੁਲਿਸ? ਲਿਆ ਕੇ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਉੱਥੇ ਦੇਤਾ, ਉਥੋਂ ਇਕੱਠੇ ਕਰਕੇ ਵੇਚ ਦਿੰਦੇ ਆ। ਤੇ ਧੰਦਾ ਬਣ ਚੁੱਕਿਆ ਪੁਲਿਸ ਦਾ। ਕੌਣ ਜਵਾਬ ਦੇਗਾ? ਐਸਐਸਪੀ ਦੇਗਾ ਜਾਂ ਡੀਜੀ ਦੇਗਾ? ਕੋਈ ਸੁਣਵਾਈ ਕਿਸੇ ਕਿਸਮ ਦੀ ਨਹੀਂ।
ਰਾਣਾ ਜੀ, ਜਿਸ ਤਰ੍ਹਾਂ ਤੁਸੀਂ ਹੁਣ
ਜਦੋਂ ਸਾਡਾ ਰਾਜ ਆਏਗਾ, ਬਿਲਕੁਲ ਇਹੋ ਜਿਹੀ ਨਾ ਗੁੰਡਾਗਰਦੀ ਅਸੀਂ ਪਹਿਲਾਂ ਹੋਣ ਦਿੱਤੀ ਕਦੇ ਤੇ ਨਾ ਹੁਣ ਹੋਣ ਦਿਆਂਗੇ। ਇਹ ਮੈਂ ਵਾਰਨ ਕਰਕੇ ਗਿਆ ਉਹਨੂੰ, ਮੈਂ ਕਿਹਾ ਬੰਦੇ ਦੇ ਪੁੱਤ ਬਣ ਜਾਓ, ਗੁੰਡਾਗਰਦੀ ਨਹੀਂ ਤੁਹਾਡੀ ਚੱਲਣ ਦੇਣੀ। ਲੇਕਿਨ ਉਹਨਾਂ ਨੇ ਸਿਆਣਪ ਆਪ ਹੀ ਕਰ ਲਈ ਤੇ ਇੱਕ ਗੱਲ ਵਾਅਦਾ ਆ, ਅਖੀਰ ਤੇ ਲੜਾਂਗੇ।
ਡੀਜੀ ਨੂੰ ਕਦੋਂ ਮਿਲ ਰਹੇ ਨੇ?
ਡੀਜੀ ਨੂੰ ਹੁਣ ਜਿੱਦਣਾ ਲੋਹੜੀ ਦੇ ਲਾਗੇ ਛਾਗੇ ਮਿਲੂੰਗਾ, ਕਿਉਂਕਿ ਹੁਣ ਛੁੱਟੀਆਂ।
ਰਾਣਾ ਜੀ, ਆਹ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹਦੇ ਵਿੱਚ ਤੁਸੀਂ ਕਿਸੇ ਪੋਲੀਟੀਕਲ ਪ੍ਰੋਟੈਕਸ਼ਨ ਰੂਲਿੰਗ ਪਾਰਟੀ ਦਾ ਮੰਨਦੇ ਹੋ?
ਯਾਰ, ਪੋਲੀਟੀਕਲ ਪ੍ਰੋਟੈਕਸ਼ਨ ਹੋਵੇ ਨਾ ਹੋਵੇ, ਇਨਕੰਪੀਟੈਂਟ ਤਾਂ ਹੈਗੇ ਨਾ। ਮੈਂ ਨਹੀਂ ਕਹਿੰਦਾ ਮਿਲਿਓ ਯਾਰ ਗੁੰਡਿਆਂ ਨਾਲ, ਲੇਕਿਨ ਉਹ ਗ- ਪੁਲਿਸ ਦੇ ਨ- ਨਕੇਲ ਪਾਓ। ਪੁਲਿਸ ਕਿਉਂ ਨਹੀਂ ਐਕਟ ਕਰਦੀ? ਆ ਯਾਰ, ਜੇ ਡੀਜੀਪੀ ਤੇ ਮੁੱਖ ਮੰਤਰੀ ਇਹ ਚਾਹਣ ਕਿ ਪਤਾ ਨਹੀਂ ਅਸੀਂ ਹਿੱਲਣ ਦੇਣਾ, ਇਹ ਮੇਰੇ ਖਿਆਲ ਨਾਲ ਸਬਰ ਵੇਖ ਰਿਹਾ ਸਾਡਾ, ਜਨਤਾ ਦਾ ਸਬਰ ਸਬਰ ਅਜਮਾ ਰਿਹਾ ਕਿ ਕਿੰਨਾ ਕੁ ਹੈ।
ਰਾਣਾ ਜੀ, ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ ਔਰ ਆਮ।
ਸਿਰ ਦੇ ਉੱਤੇ ਕੋਈ ਰਾਜ ਕਰ ਲੂਗਾ, ਮੈਨੂੰ ਨਹੀਂ ਲੱਗਦਾ। ਪੰਜਾਬ ਦੇ ਲੋਕ ਬੜੇ ਸਿਆਣੇ ਆ। ਛੱਡੋ ਪਰੇ ਇਲੈਕਸ਼ਨ ਨੂੰ ਤੇ ਵੋਟਾਂ ਨੂੰ ਛੱਡੀਏ, ਰਾਜ ਭਾਗ ਨੂੰ ਛੱਡੀਏ। ਕੀ ਅੱਜ ਜਿਹੜੀ ਵੀ ਸਰਕਾਰ ਹੈ ਸਾਡੀ ਲੋਕਾਂ ਦੀ ਚੁਣੀ ਹੋਆ ਨਾ, ਕੀ ਉਹਦੀ ਜ਼ਿੰਮੇਵਾਰੀ ਨਹੀਂ ਕਿ ਸਾਡਾ ਸਾ- ਉਹਨਾਂ ਦਾ ਸਾਥ ਦੇਣਾ ਜ਼ਰੂਰੀ ਨਹੀਂ?
ਇਦਾਂ ਕਦ ਤਾਈਂ ਲੋਕ ਦਹਿਸ਼ਤ ਤੇ ਰਹਿਣਗੇ? ਕਦੇ ਮੈਂ ਪ੍ਰੈਸ ਕਾਨਫਰੰਸ ਕਿਸੇ ਪਿੰਡ 'ਚ ਕਦੇ ਕੀਤੀ? ਛੋਟੀਆਂ ਮੋਟੀਆਂ ਲੜਾਈਆਂ ਲੜੂਈਆਂ ਹੁੰਦੀਆਂ ਹੁੰਦੀਆਂ ਸੀਆਂ, ਲੇਕਿਨ ਇਦਾਂ ਥੋੜੀ ਨਾ ਯਾਰ ਸਤਾਰਾਂ ਸਤਾਰਾਂ ਗੋਲੀਆਂ ਚਲਾ ਦਿਓ। ਮੰਨ ਲਓ ਇਹਨਾਂ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ ਤੇ ਅੱਜ ਸਾਡੇ 'ਚ ਬੈਠਾ ਹੁੰਦਾ। ਇਹ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ ਔਰ ਪੁਲਿਸ ਅਫਸਰਾਂ ਨੂੰ ਮੈਂ ਕਹਿਣਾ ਚਾਹੂੰਗਾ, ਆਪਣੀ ਡਿਊਟੀ ਕਰੋ।
ਤੇ ਸਰ, ਐਸਐਸਪੀ ਸਾਹਿਬ ਨੂੰ ਵਫਦ ਕਦੋਂ?
ਯਾਰ ਐਸਐਸਪੀ ਨੂੰ ਮਿਲ ਕੇ ਮਿਲਣ ਦਾ ਜੇ ਕੋਈ ਫਾਇਦਾ ਤਾਂ ਦੱਸੋ। ਆ ਮੈਂ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਯਾਰ ਉਹ ਜਿਹੜਾ ਸਾਡਾ ਅਹ, ਕਰਿਆਨਾ ਸਟੋਰ ਵਾਲਾ, ਰਾਜਮਾਤਾ ਵਾਲਾ, ਕੀ ਉਹਨੂੰ ਲਾਇਸੈਂਸ ਦੇ ਦਿੱਤਾ? ਕਰ ਦਿੰਦੇ ਜੀ, ਦੇਖ ਲੈਂਦੇ ਜੀ, ਨਾ ਡੀਸੀ ਹਿਲਦਾ ਨਾ ਇਹ ਹਿਲਦਾ। ਇਦਾਂ ਥੋੜ੍ਹਾ ਨਾ ਚੱਲੂਗਾ ਕੰਮ। ਇਹ ਹੁਣ ਸਾਨੂੰ ਸਿੱਧੇ ਸਾਨੂੰ ਸਿੱਧੇ ਨਾਲ ਨੂੰ ਹੋਣਾ ਪੈਣਾ ਅਫਸਰਾਂ ਨੂੰ।
ਤੇ ਵਾਰਦਾਤ
ਪੰਜ ਪੰਜ ਲੱਖ ਰੁਪਏ ਲੈ ਕੇ ਲਾਇਸੈਂਸ ਦੇ ਰਹੇ ਆ ਇਹਨਾਂ ਲੋਕਾਂ ਨੂੰ, ਜਿਹਨਾਂ ਨੂੰ ਲੋੜ ਆ ਉਹਨਾਂ ਨੂੰ ਫ੍ਰੀ 'ਚ ਕੋਈ ਦੇ ਕੇ ਰਾਜੀ ਆ? ਮੇਰਾ ਸਿੱਧਾ ਆਰੋਪ ਹੈ ਯਾਰ।
ਦਲਜੀਤ ਸਿੰਘ ਜੀ, ਵਾਰਦਾਤ ਕਿੰਨੇ ਵਜੇ ਹੋਈ ਹੈ?
ਵਾਰਦਾਤ ਸਵਾ ਕੁ ਦਸ ਹੋ ਗਈ।
ਸਵਾ ਕੁ ਦਸ ਵਜੇ।
ਸਵਾ ਦਸ ਵਜੇ ਰਾਤ।
ਸਾਡੀ ਸਾਡੀ ਜਿਹੜੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਲਾਅ ਐਂਡ ਆਰਡਰ ਮੇਨਟੇਨ ਰਹੇ, ਬਟ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕੁਝ ਇੱਦਾਂ ਦੀ ਘ- ਘਟਨਾ ਇੱਕ ਸੀਜ਼ਨ ਜਿਹਾ ਹੁੰਦਾ ਕਿ ਇੱਕਦਮ ਵੱਧ ਜਾਂਦੀਆਂ ਹੈਗੀਆਂ। ਬਾਕੀ ਸਾਡੀ ਟੀਮ ਜਿਹੜੀ ਹੈਗੀ ਹੈ ਗਸ਼ਤ ਕਰਦੀ ਹੈ ਚੌਵੀ ਘੰਟੇ ਆਪਣਾ, ਜਿਹੜੀ ਤੁਸੀਂ ਪੀਸੀਆਰ ਹੈਗੀਆਂ, ਈਵਨ ਕਿ ਸਾਡੇ ਐਸਐਚਓ ਹੈਗੇ ਆ, ਬਾਹਰ ਲੱਗਦੇ ਨਾਕੇ ਲੱਗਦੇ ਹੈਗੇ ਆ, ਬਟ ਕੁਝ ਟਾਈਮ ਇੱਦਾਂ ਦਾ ਹੁੰਦਾ ਜਿਹਦੇ ਵਿੱਚ ਇਹ ਸਰਗਰਮੀਆਂ ਵੱਧ ਜਾਂਦੀਆਂ ਹੈਗੀਆਂ। ਬਟ ਸਾਡੇ ਜਿਹੜੇ ਵੱਲੋਂ ਜਿੰਨੇ ਵੀ ਕੇਸ ਸਾਡੇ ਹੋਏ ਆ, ਆਪਾਂ ਟਰੇਸ ਕੀਤੇ ਹੈਗੇ ਆ ਤੇ ਅੱਗੇ ਵੀ ਆਪਾਂ ਇਹਨਾਂ ਨੂੰ ਟਰੇਸ ਕਰਕੇ ਅੱਗੇ ਅ, ਇਹਨਾਂ ਨੂੰ ਹਵਾਲਾ ਦੇਵਾਂਗੇ।